ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਚਾਚਾ ਭਤੀਜਾ YouTube channel. ਆਸ ਕਰਦਾ ਸਾਰੇ ਠੀਕ ਠਾਕ ਚੜ੍ਹਦੀ ਕਲਾ ਵਿੱਚ ਹੋਵੋਗੇ।
ਕੀ ਹਾਲ
ਸੋ ਅੱਜ ਆਪਾਂ ਚੱਲੇ ਆ ਜੀ ਚਾਚੇ ਦੇ tattoo ਬਣਾਉਣ। ਟਾਈਮ ਤਾਂ ਸਾਜਰੇ ਦਾ ਸੀ, ਪਰ ਅਸੀਂ ਥੋੜੇ ਲੇਟ ਹੋ ਗਏ। ਤੁਹਾਨੂੰ ਪਤਾ ਘਰੀ ਰੁਝੇਵਿਆਂ ਦੇ ਵਿੱਚ ਥੋੜਾ ਜਿਹਾ ਜ਼ਿਆਦਾ ਬਿਜੀ ਹੋ ਜਾਂਦੇ ਆ, ਤੇ ਉਹਦੇ ਕਰਕੇ ਥੋੜਾ ਜਿਹਾ ਲੇਟ ਹੋ ਗਏ, ਪਰ ਫਿਰ ਵੀ ਆਪਾਂ ਪਹੁੰਚ ਜਾਣਾ। ਦੋਰਾਹੇ ਬਣਵਾਉਣਾ, ਦੋਰਾਹਾ ਕੋਈ ਬੜਾ ਦੂਰ ਨਹੀਂ, ਆਪਾਂ ਨੂੰ ਚਾਰ ਕੁ ਕਿਲੋਮੀਟਰ ਆ।
ਅੱਜ ਯਾਨੀ ਕਿ tattoo ਬਣਾ ਲੈਣਾ,
ਹਾਂ
ਬੜੇ ਸਰਪ੍ਰਾਈਜ਼ ਆ ਵੀ ਬਣਾਉਣਾ ਅਸੀਂ ਕਿੱਥੇ ਆ, ਹੱਥ ਤੇ, ਇੱਥੇ ਲੱਤ ਤੇ, ਕਿਤੇ ਵੀ ਹੋ ਸਕਦਾ, ਇਹ ਤੁਹਾਨੂੰ ਬਾਅਦ ਚੋਂ ਪਤਾ ਲੱਗੂਗਾ।
ਹਾਂ ਹਾਂ
ਤੇ ਪਰ ਬਣਵਾ ਲੈਣਾ ਅਸੀਂ।
ਬਣਵਾ ਲੈਣਾ ਅੱਜ।
ਹਾਂ, ਤੇ ਬਾਕੀ ਗੁੱਡ ਮਾਰਨਿੰਗ ਸਾਡੀ ਤਾਂ ਹੁਣ ਹੋਈ ਆ, ਗੁੱਡ ਮਾਰਨਿੰਗ ਕਹਿਣਾ ਭੁੱਲ ਗਏ ਆ। ਵੈਰੀ ਗੁੱਡ ਮਾਰਨਿੰਗ ਪਿਆਰੇ ਸਾਡੇ ਦਰਸ਼ਕ, Very very good morning.
ਹਾਂ, ਗੁੱਡ morning.
ਠੀਕ ਹੈ ਜੀ।
ਤੇ ਬਾਕੀ ਹੋਰ ਕੋਈ ਗੱਲਬਾਤ ਚਾਚਾ?
ਤੇ ਬਾਕੀ ਗੱਲਬਾਤ ਤਾਂ ਇਹੀ ਆ ਵੀ ਰੱਬ ਨੇ ਦੇਖ ਲਾ ਬੱਲੇ ਬੱਲੇ ਕਰਾਈ ਪਈ ਆ, ਠੰਡ ਪੈ ਗਈ ਦੇਖ ਲਾ ਹਨਾ।
ਹਾਂ,
ਕਹਿਣਗੇ ਕੱਲ ਨੂੰ ਖਬਰ ਆ ਜਾਣੀ ਆ ਵੀ ਹਨਾ ਵੀ ਲੰਡੇ 'ਚ ਬਰਫ਼ ਡਿੱਗੀ, ਉਹ ਮੋੜ ਤੇ ਗਿਰ ਗਈ ਬਰਫ਼ ਸਾਡੇ, ਮਤਲਬ ਕਿ ਛਬੀਲ ਲੱਗਣੀ ਆ, ਲਿਆਂਦੀ ਸੀ ਬਰਫ਼ ਦੀ ਟੁਕੜੀ ਗਿਰ ਗਈ, ਉੱਦਾਂ ਬਰਫ਼ ਨਹੀਂ ਡਿੱਗੀ ਹੈਗੀ, ਊਂ ਤਾਂ ਅੱਗ ਪੈਂਦੀ ਆ।
ਲੰਡੇ ਡਿੱਗੀ ਬਰਫ। ਹਾਂ,
ਉਹ ਗੱਡੀਆਂ 'ਚ ਗਰਮੀ ਆਈ ਜਾਂਦੀ ਆ, ਬਾਹਰ ਵਾਲਿਆਂ ਦਾ ਤਾਂ ਪਤਾ ਨਹੀਂ ਕੀ ਹਾਲ ਬਣਦਾ ਹੋਊ।
ਸਹੀ ਗੱਲ ਆ ਬਾਈ, ਧੁੱਕੀ ਕੱਢੀ ਪਈ ਆ ਨਾ ਬਾਈ।
ਹੋਰ ਕੀ, ਕਿਉਂਕਿ ਫੁੱਲ ਬਾਈ ਫੁੱਲ ਤੌਣੀਆਂ ਆਉਂਦੀਆਂ
ਆਹ ਦਿਨਾਂ ਦੇ ਵਿੱਚ ਤਾਂ ਆ ਕੇ ਨਾ ਪੁਲਿਸ ਵਾਲਿਆਂ ਨੂੰ ਜਾਲੀਆਂ ਜੂਲੀਆਂ ਦੀ ਛੂਟ ਦੇਣੀ ਚਾਹੀਦੀ ਆ ਹਨਾ ਪੁਲਿਸ ਨੂੰ।
ਦੇਣੀ ਚਾਹੀਦੀ ਯਾਰ, ਆਪ ਵੀ ਲਾਉਂਦੇ ਹੀ ਨੇ ਬਾਈ ਉਹ। ਮੈਂ ਚੱਲ ਹਨਾ ਹੋ ਸਕਦਾ ਵੀ ਆਪਣਾ blog ਉਹਨਾਂ ਤੱਕ ਵੀ ਪਹੁੰਚ ਜਾਵੇ।
ਹਾਂ, ਜਾਲੀਆਂ ਦੀ ਛੂਟ।
ਜੇ ਤੁਹਾਨੂੰ ਰਿਕੁਐਸਟ ਆ ਜੀ ਸਾਡੀ ਵੀ ਹਨਾ ਨਾ ਅਸੀਂ ਗਲਤ ਕੰਮਾਂ ਨੂੰ, ਚੱਲ ਸਾਰੇ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਕਈ ਗਰਮੀ ਤੋਂ ਸਾਡੇ ਵਰਗੇ ਬਚਣ ਨੂੰ ਵੀ ਲਾਉਂਦੇ ਨੇ, ਅਸੀਂ ਹੁਣ ਲਾਈਆਂ ਹੋਈਆਂ ਨੇ, ਅਸੀਂ ਮੁੱਕਰਦੇ ਨਹੀਂ ਹੈਗੇ ਹਨਾ।
ਹਾਂ, ਗਰਮੀ ਬਹੁਤ ਆ, ਇੱਕ ਬਰਾਬਰ ਨਹੀਂ ਹੁੰਦੀ। ਹੂੰ ਵੈਸੇ ਬਾਈ ਗਲਤ ਕੰਮ ਕਰਨ ਵਾਲੇ ਕਹਿੰਦੇ ਨਹੀਂ ਹੁੰਦੇ ਵੀ
ਜਿਹਨੇ ਗਲਤ ਕੰਮ ਕਰਨਾ ਉਹਨੇ ਹਿਸਾਬ ਉਹਦੇ ਵਿੱਚ ਵੀ ਕਰ ਹੀ ਦੇਣਾ ਗੱਡੀ ਹਿੱਸੇ ਵਾਲੀ ਚ ਹਨਾ।
ਕਰੀ ਦੇਣਾ।
ਤੇ ਹੋਰ ਤਾਂ ਕੋਈ ਗੱਲ ਨਹੀਂ ਹੈਗੀ, ਇਹੀ ਨਹੀਂ ਹਜੇ ਕੂਲਿੰਗ ਕਰੀ ਨਹੀਂ ਹੈਗੀ, ਹੌਲੀ ਹੌਲੀ ਕਰ ਰਿਹਾ ਵਿਚਾਰਾ।
ਹਾਂ, ਗੱਲ ਤਾਂ ਆਹੀ ਆ ਬਾਈ। ਏਸੀ ਵੀ ਕੀ ਕਰਨ, ਗਰਮੀ ਏ ਬਹੁਤ ਆ।
ਤੇ ਬਾਕੀ ਆਪਣਾ
ਬਾਕੀ ਤੈਨੂੰ ਪਤਾ ਗੱਡੀ ਊਂ ਯਾਰ ਧੁੱਪੇ ਥੋੜਾ ਚਿਰ ਖੜੀ ਰਹੇ, ਉਹਦੇ ਨਾਲ ਵਿੱਚ ਉਹਦੇ ਟੈਂਪਰੇਚਰ ਇੰਨਾ ਉਹ ਹੋ ਜਾਂਦਾ ਵੀ ਏਸੀ ਛੇਤੀ ਛੇਤੀ ਉਹਨੂੰ ਸੈੱਟ ਨਹੀਂ ਕਰ ਹੁੰਦਾ ਏਸੀ ਤੋਂ।
ਹਾਂ ਚੱਲ ਪਿਓ, ਚੱਲ ਪਏ ਬਲੋਰ ਚੱਲ ਪਏ ਜਾਨ, ਬਲੋਰ ਚੱਲ ਪਿਆ ਉਹਦੇ ਹੱਥ ਦੇ
ਹਾਂ,
ਪੰਗੇ ਪੁੰਗੇ ਲੈ ਅਸੀਂ ਫੀਚਰ ਲਾਤੇ ਸੀ ਗੱਡੀ ਤੇ, ਇਹਦੀ ਚੱਲਦਾ ਪਰ ਇਹਦੀ ਹੋਰ ਪਾਸੇ ਚੱਲੀ ਜਾਂਦਾ ਆਪਣੀ, ਮਤਲਬ ਸਾਡੇ ਬੂਥੇ ਕੰਨੀ ਨਹੀਂ ਚੱਲਦਾ, ਮੂੰਹ ਕੰਨੀ। ਤੇ ਹੁਣ ਚੱਲਣ ਲੱਗਿਆ ਥੋੜਾ ਥੋੜਾ, ਆਹ ਦੇ ਹੁਣ ਹੁਣ ਚੱਲਣ ਲੱਗਿਆ ਦੇਖ।
ਉਹ ਮੂਹਰੇ ਫਰੰਟ ਸ਼ੀਸ਼ੇ ਤੇ ਜਿਹੜਾ ਚੱਲਦਾ ਹੁੰਦਾ ਨਾ, ਹਵਾ ਵੱਜਦੀ ਹੁੰਦੀ ਆ। ਮੂਹਰੇ ਵੀ ਇੱਕ ਫਲੋਰ ਦਿੱਤਾ ਹੁੰਦਾ ਇਹਨਾਂ ਦਾ, ਜਿਹੜਾ ਸ਼ੀਸ਼ੇ ਤੇ ਜਿਵੇਂ ਵਿੱਚ ਹੋਮਾ ਜੀ ਹੋ ਜਾਂਦੀ ਆ, ਉਹ ਜੀ ਨੂੰ ਚੱਕਣ ਵਾਲਾ ਉੱਥੇ ਚੱਲੀ ਜਾਂਦਾ ਸੀ।
ਹਾਂ ਤੇ ਗੱਡੀ ਵਧੀਆ ਜੇ ਬਾਹਰ ਨਿਕਲ ਕੇ ਦਿਖਾ ਦੀ ਬਾਣਾ ਉਹਦੇ ਦਰਸ਼ਕ ਵੀਰਾਂ ਨੂੰ। ਤੇ ਆਪਾਂ ਵੀ ਕਾਲੀ ਉਹ ਕਰੀ ਫਿਰਦੇ ਆ, ਕਾਲੀ ਨਾਗਣੀ ਉਹ ਬਣਾਈ ਫਿਰਦੇ ਆ ਯਾਰ। ਅੱਜ ਕੋਈ ਦਿਨ ਦੇਣਾ ਵੀ ਮੱਥਾ ਟੇਕਦੇ ਫਿਰਦੇ ਆ।
ਹੂੰ ਅੱਜ ਬਾਈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਆ,
ਵਾਹਿਗੁਰੂ, ਓਕੇ ਓਕੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਉਹਦੇ ਕਰਕੇ ਛਬੀਲਾਂ ਤਾਂ ਹੀ ਅੱਜ ਬਾਈ, ਗਰਮੀ ਵੀ ਤਾਂ ਹੀ ਅੱਜ ਇੰਨੀ।
ਹਾਂ ਆਹ ਤਾਂ ਫਿਰ ਹੋਊਗੀ ਵੀ।
ਅੱਜ ਦੇ ਦਿਨ ਬਾਈ ਦੇਖ ਲਾ।
ਔਰ ਬਾਬਾ ਜੀ ਆਪਣੇ ਹਨਾ ਤੱਤੀ ਤਵੀ ਆਪਾਂ ਦੇਖ ਲਾ ਗੱਡੀਆਂ 'ਚ ਏਸੀਆਂ 'ਚ ਗਰਮੀਆਂ ਨਹੀਂ ਮੰਨਦੇ ਆ ਬਾਈ।
ਹਾਂ ਦੇਖ ਲਾ।
ਦੇਖ ਸੋਚ ਕੇ ਦੇਖ ਆ, ਇਮੇਜਿਨ ਕਰਕੇ ਦੇਖ ਹਨਾ।
ਹਾਂ ਤੇ ਬਾਈ ਫਿਰ ਉਹ
ਚਲੋ ਆਪਾਂ ਤਾਂ ਜਰਾ ਉਹਨਾਂ ਨਾਲ ਕਿਉਂ ਆਪਦੇ ਆਪ ਨੂੰ ਕੰਪੇਅਰ ਕਰਨਾ, ਮਤਲਬ ਕਿ ਉਦਾਂ ਗੱਲ ਕਰਦੇ ਆ ਵੀ ਵੀ ਦੇਖ ਲਾ ਵੀ ਹਨਾ ਵੀ ਇੰਨੀ ਉਹ ਸੀ ਹਨਾ ਵੀ ਤੱਤੀ ਤਵੀ ਤੇ ਬਹਿ ਗਏ ਸੀਗੇ
ਮਹਾਰਾਜ ਲੋਕ ਸੀਗੇ ਹਨਾ। ਹਾਂ। ਹੂੰ ਸਹੀ ਗੱਲ ਆ, ਰੱਬ ਲੋਕ ਸੀ, ਸਿਰ ਝੁਕਦਾ ਉਹਨਾਂ ਮੂਹਰੇ।
ਬਾਈ। ਹਾਂ ਤੇ ਚੱਲ ਆਪਾਂ ਬਾਬਾ ਜੀ ਦੀ ਗੱਲ ਤਾਂ ਕਾਹਨੂੰ ਕਰਨੀ ਐਵੇਂ ਕੋਈ ਗਲਤ, ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ ਹਨਾ, ਤੇ ਗਲਤ ਕੋ ਹੋ ਜੂ
ਹਾਂ ਹਾਂ ਤੈਨੂੰ ਪਤਾ ਪ- ਯਾਰ ਟਾਈਮ ਜਾਂ ਇਹੋ ਜਿਹਾ ਹੋ ਗਿਆ ਵੀ ਹਾਂ ਵੀ ਲੋਕ ਇਹੋ ਜਿਹੇ ਨੇ।
ਤੇ ਆਪਾਂ ਨੂੰ ਚੱਕ ਲੈਣੀ ਆ ਗੱਲ ਕਿਸੇ ਨੇ ਵੀ ਉਹਨਾਂ ਨੇ ਐ ਕਹਤਾ, ਉਹਨਾਂ ਨੇ ਇਹ ਨਹੀਂ ਸਮਝਣਾ ਵੀ ਹਨਾ ਚੱਲ ਸਮਝਦਾ ਤਾਂ ਤੂੰ ਮੈਂ ਕੀ ਕਹਿਣਾ ਚਾਹੁੰਦਾ ਹਨਾ।
ਹਾਂ ਹਾਂ ਉਹੀ ਗੱਲ ਕਰਦਾ ਵੀ ਲੋਕ ਨਾ ਮਤਲਬ ਇਹੋ ਜਿਹਾ ਯਾਰ ਸਿਸਟਮ ਮੈਨੂੰ ਕਈ ਵਾਰ ਐਂ ਲੱਗਦਾ ਹੁੰਦਾ ਵੀ ਇਹੋ ਜਿਹਾ ਹੋ ਗਿਆ ਵੀ ਕੋਈ ਵੀ ਮਤਲਬ ਗੁਰੂਆਂ ਬਾਰੇ ਜਾਂ ਕੋਈ ਵੀ ਧਾਰਮਿਕ ਗੱਲ ਕਰਨ ਵੇਲੇ ਡਰ ਜਿਹਾ ਰਹਿੰਦਾ ਵੀ ਕੋਈ ਐਦਾਂ ਦੀ ਗੱਲ ਵੀ ਲੋਕਾਂ ਨੂੰ ਹੀ ਚੱਕ ਲੈਣੀ ਆ ਹਨਾ।
ਹਾਂ ਹੂੰ ਵੀ ਆ ਸਹੀ ਗੱਲ ਆ, ਸਹੀ ਗੱਲ ਆ, ਚੱਕ ਲੈਣੀ ਆ ਕਿਉਂਕਿ ਯਾਰ ਮੈਂ ਹੁਣ ਸਿੱਧਾ ਕਹਿਣਾ ਯਾਰ, ਕੁਝ ਕੁ ਤਾਂ ਇਹੋ ਜਿਹੇ ਨੇ ਉਹਨਾਂ ਨੂੰ ਐਂ ਲੱਗਦਾ ਵੀ ਧਰਮ ਦੇ ਠੇਕੇਦਾਰ ਹੀ ਅਸੀਂ ਆ।
ਹੂੰ ਧਰਮ ਦੇ ਠੇਕੇਦਾਰੀ ਅਸੀਂ ਆ ਵੀ
ਉਹ ਮੂਸੇ ਵਾਲੇ ਨੇ ਕਿਹਾ ਨੀ ਹੈਗਾ, ਕਹਿੰਦਾ ਕਹਿੰਦਾ ਕਿਸੇ ਬੱਚੇ ਸਿਰ ਨਹੀਂ ਉਹ ਕੇਸ ਲੱਭਣੇ ਫਿਊਚਰ ਪਤਾ ਹੀ ਆ ਨਾ ਐਸੀ ਡੇਟ ਡੇਟ ਉਹ ਗੱਲ ਉਹਨੇ ਸਹੀ ਕਹੀ ਆ।
ਨਾ। ਹਾਂ
ਜਿਆਦੇ ਜਿਹੜੇ ਮੂਹਰੇ ਨੇ ਐ ਕਹੀ ਜਾਂਦੇ ਨੇ, ਬੰਦਾ ਅੱਕ ਕੇ ਕਹਿ ਜਾਂਦਾ ਯਾਰ ਮੈਂ ਚੱਲ ਹੋਰ ਪਾਸੇ ਚਲੇ ਜਾਂਦਾ ਭਾਈ ਹਨਾ। ਤੇ ਤੈਨੂੰ ਪਤਾ ਹੀ ਆ ਯਾਰ ਐ ਨਹੀਂ ਕਰਨਾ ਚਾਹੀਦਾ, ਸਮਾਂ ਤੇ ਸਮਝਾਉਣਾ ਚਾਹੀਦਾ ਵੀ ਭਾਈ ਤੇਰੀ ਉਰੇ ਗਲਤੀ ਆ, ਐ ਆ ਕੋਈ ਗੱਲ ਨਹੀਂ, ਬੰਦਾ ਯਾਰ ਗਲਤੀਆਂ ਦਾ ਪੁਤਲਾ, ਗਲਤੀ ਹੋ ਜਾਂਦੀ ਆ, ਸਿੱਧੀ ਗੱਲ ਆ।
ਨਾਲੇ ਹੂੰ ਨਾਲੇ ਬਾਈ ਹੋਰ ਵੀ ਇੱਕ ਚੀਜ਼ ਮੈਂ ਦੇਖੀ ਆ, ਇਹਨਾਂ ਨੂੰ ਨਾ ਇਹ ਜਿਹੜੇ ਠੇਕੇਦਾਰ ਨੇ ਇਹਨਾਂ ਨੂੰ ਸਿੱਧੀ ਗੱਲ ਕਹਿੰਦੇ ਆ ਵੀ ਇਹਨਾਂ ਨੂੰ ਐਂ ਲੱਗਦਾ ਵੀ ਧਰਮ ਦੀ ਗੱਲ ਅਸੀਂ ਇਹ ਕਰ ਸਕਦੇ ਹਾਂ, ਜਿਨ੍ਹਾਂ ਦੇ ਸਿਰ ਤੇ ਵਾਲ ਨੇ, ਜਿਨ੍ਹਾਂ ਦੇ ਮਤਲਬ ਹਨਾ ਵੀ ਉਹੀ ਗੱਲ ਕਰ ਸਕਦੇ ਆ। ਇਹ ਜ਼ਰੂਰੀ ਨਹੀਂ ਹੈਗਾ ਬਈ, ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ, ਚੱਲ ਆਪਾਂ ਹੋਰਾਂ ਦੀ ਗੱਲ ਨਹੀਂ ਕਰ ਸਕਦੇ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜ ਕਿਰਪਾ ਕਰਨ ਆਪਾਂ ਵੀ ਵਾਲ ਰੱਖ ਕੇ ਦਾੜੇ ਪ੍ਰਕਾਸ਼ ਕਰਕੇ ਗੁਰੂ ਵਾਲੇ ਬਣੀਏ ਹਨਾ।
ਕੁਛ ਵੀ ਕੁਛ ਵੀ ਕੁਛ ਵੀ ਕੁਛ ਵੀ ਕੁਛ ਵੀ ਹਾਂ ਧਿਆਨ ਦੇਖੀ
ਆਪਾਂ ਤਾਂ ਕਹਿੰਦੇ ਆ ਉਹ ਸਾਰਿਆਂ ਤੇ ਕਿਰਪਾ ਕਰਨ, ਪਰ ਇਹ ਜ਼ਰੂਰੀ ਨਹੀਂ ਹੈਗਾ ਵੀ ਬੰਦਾ ਧਰਮ ਦੀ ਗੱਲ ਉਹੀ ਕਰ ਸਕਦਾ ਮਤਲਬ ਵੀ ਜਿਹੜੇ ਵਾਲ ਨੇ ਮਤਲਬ ਹਨਾ ਕੇਸ ਰੱਖੇ ਹੋਏ ਨੇ ਜਿਹਨੇ, ਵੀ ਇਹ ਜ਼ਰੂਰੀ ਨਹੀਂ ਹੁੰਦਾ।
ਹਾਂ ਬਿਲਕੁਲ।
ਸ਼ਰਧਾ ਹਰੇਕ ਦੇ ਅੰਦਰ ਹੁੰਦੀ ਆ, ਰੱਬ ਨੂੰ ਹਰੇਕ ਮੰਨਦਾ, ਅਸੀਂ ਵੀ ਰੱਬ ਤੋਂ ਉਨਾ ਹੀ
ਕੀ ਪਤਾ ਯਾਰ ਸਾਡੇ ਕੀ ਕੀ ਪਤਾ ਸਾਡੇ ਅੰਦਰ ਕਿੰਨੀ ਕੁ ਸ਼ਰਧਾ ਹੋਵੇ, ਕਿਸੇ ਦੇ ਅੰਦਰ ਕੋਈ ਬਣਿਆ ਥੋੜਾ ਹੋਵੇ, ਕੀ ਪਤਾ ਇਹਦੇ ਵਿੱਚ ਕਿੰਨੀ ਆ, ਕੀ ਪਤਾ ਮੇਰੇ 'ਚ ਕਿੰਨੀ ਆ, ਉਹ ਪਤਾ ਨਹੀਂ ਹੁੰਦਾ।
ਹਾਂ ਹੂੰ ਉਹੀ ਗੱਲ ਕਰਦਾ ਮੈਂ।
ਇਹਨੂੰ ਜੱਜ ਨਹੀਂ ਕਰਨਾ ਚਾਹੀਦਾ ਹਨਾ, ਸ਼ਕਲ ਤੋਂ ਤਾਂ ਵੈਸੇ ਨਹੀਂ ਜੱਜ ਕਰਨਾ ਚਾਹੀਦਾ ਕਿਸੇ ਨੂੰ।
ਨਾਲੇ ਬਾਈ ਮੈਂ ਇੱਕ ਚੀਜ਼ ਹੋਰ ਤੈਨੂੰ ਦੱਸਦਾ, ਚੱਲ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਆਪਾਂ ਮਤਲਬ ਰਿਸਪੈਕਟ ਕਰਦੇ ਆ ਸਾਰਿਆਂ ਦੀ ਹਨਾ, ਪਰ ਮੈਂ ਇੱਕ ਚੀਜ਼ ਦੇਖੀ ਆ ਬਾਈ, ਜਿਨ ਜਿਹੜੇ ਆਪਦੇ ਆਪ ਨੂੰ ਧਰਮ ਦੇ ਠੇਕੇਦਾਰ ਕਹਾਉਂਦੇ ਨੇ, ਆਪਣੇ ਨਾਲੋਂ ਜ਼ਿਆਦਾ ਪਾਪ ਉਹ ਕਰਦੇ ਆ।
ਹੂੰ ਹੂੰ ਕਿੰਨੀਆਂ ਤਾਂ ਵੀਡੀਓ ਵਾਇਰਲ ਹੋ ਗਈਆਂ ਗੁਰਦੁਆਰੇ 'ਚ ਬਹਿ ਕੇ ਕੀ ਕਰਦੇ ਆ, ਮੀਟ ਖਾਂਦੇ ਆ।
ਮੰਨਦਾ ਕਿੰਨੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਹਨਾ, ਕੀ ਕੁਛ ਹੁੰਦਾ।
ਆਪਾਂ ਕਦੇ ਬਈ ਗੁਰਦੁਆਰੇ 'ਚ ਮੀਟ ਖਾਣਾ ਦੂਰ ਦੀ ਗੱਲ ਆ, ਆਪਾਂ ਤਾਂ ਮਰ ਜਾਂਗੇ ਇਹ ਕੰਮ ਕਰਨ ਤੋਂ ਪਹਿਲਾਂ। ਪਰ ਯਾਨੀ ਕਿ ਲਵੇ ਖੜ ਕੇ ਵੀ ਕੋਈ ਗਲਤ ਕੰਮ ਕਰੀਏ ਨਾ, ਗੁਰਦੁਆਰਾ ਚਾਹੇ ਪੰਜ ਦਸ ਕਿਲੋਮੀਟਰ ਦੀ ਹੋਵੇ, ਆਪਾਂ ਲਵੇ ਖੜ ਕੇ ਵੀ ਕੋਈ ਗਲਤ ਕੰਮ ਕਰਨ ਦੀ ਹਿੰਮਤ ਨਹੀਂ ਪੈਂਦੀ।
ਹਾਂ ਹਿੰਮਤ ਨਹੀਂ ਪੈਂਦੀ।
ਇਹ ਇਹੋ ਜਿਹੇ ਲੋਕ ਅੰਦਰ ਬਹਿ ਬਹਿ ਚਿਕਨ ਖਾਂਦੇ ਨੇ, ਇਹ ਕੋ ਕਰਦੇ ਆ, ਪਤਾ ਨਹੀਂ ਭਰਾਵਾ ਹਿੰਮਤ ਕਿੱਥੋਂ ਆਉਂਦੀ ਆ।
ਹਾਂ ਹਾਂ ਹਿੰਮਤ ਕਿੱਥੋਂ।
ਪਰ ਇੱਕ ਗੱਲ ਆ, ਇਹਨਾਂ ਨੂੰ ਕਹਿੰਦਾ ਵੀ ਕੋਈ ਕੁਛ ਨਹੀਂ, ਇਹਨਾਂ ਨੂੰ ਹੁੰਦਾ ਵੀ ਕੁਛ ਨਹੀਂ। ਤੇਰੇ ਮੇਰੇ ਵਰਗਾ ਕਰਕੇ ਦੇਖ ਲਵੇ, ਲੈ ਕੱਲ ਹੀ ਕੋਈ ਨਾ ਕੋਈ ਹੋ ਜੂ।
ਹੂੰ
ਜੇ ਉਦਾਂ ਨਾ ਹੋਇਆ ਤਾਂ ਰੱਬ ਕਰ ਦੂ।
ਹੂੰ।
ਠੀਕ ਨਹੀਂ, ਇਹਨਾਂ ਨੂੰ ਕੁਛ ਨਹੀਂ ਹੁੰਦਾ। ਚੱਲ ਯਾਰ, ਆਪਾਂ ਇਹਨਾਂ ਨੇ ਕੀ ਗੱਲ ਕੀਤੀ ਆ, ਤੁਸੀਂ ਆਪਣਾ ਨਜ਼ਾਰਾ ਲਓ, ਚਿੱਲ ਕਰੋ ਜ਼ਿੰਦਗੀ ਦੇ ਆਏ ਆ ਹਨਾ, ਨਜ਼ਾਰਾ ਲਓ, ਸਵਾਦ ਲਓ ਜ਼ਿੰਦਗੀ ਦਾ, ਦਿਨ ਵਧੀਆ ਚੜਿਆ।
ਚਲੋ ਆਪਾਂ ਕੀ ਲੈਣਾ, ਹਾਂ ਆਪਾਂ ਆਪਦਾ ਦੇਖਦੇ ਆ ਜਾ ਕੇ। ਹਾਂ।
ਠੀਕ ਆ, ਐ ਸੋਚੋ ਵੀ ਅੱਜ ਮੇਰਾ ਆਖਰੀ ਦਿਨ ਆ, ਕਿਸੇ ਦਾ ਕੋਈ ਪਤਾ ਨਹੀਂ ਕੱਲ ਉੱਠਣਾ ਕਿ ਨਹੀਂ ਉੱਠਣਾ, ਸਿੱਧੀ ਜੀ ਗੱਲ ਆ।
ਹੂੰ। ਚਲ ਆਪਾਂ ਇਹਨਾਂ ਚੀਜ਼ਾਂ ਤੋਂ ਕੀ ਲੈਣਾ, ਆਪਾਂ ਜਾ ਕੇ ਚੱਲਦੇ ਆ।
ਹਾਂ, ਆਪਦਾ ਆਪਦੇ ਬਾਰੇ ਸੋਚੋ, ਆਪਣੇ ਮਾਂ ਪਿਓ ਬਾਰੇ ਦੀ ਸੇਵਾ ਕਰ ਲਓ। ਜੇ ਗੁਰਦੁਆਰੇ ਵੀ ਨਹੀਂ ਜਾਣਾ ਹਨਾ, ਮਾਂ ਪਿਓ ਨੂੰ ਵਧੀਆ ਬੁਲਾਓ।
ਹੂੰ
ਹੁਣ ਅੱਧੇ ਬੰਦੇ ਅੱਜ ਵੀ ਦੇਖੇ ਨੇ ਬਾਈ ਬਾਹਰ, ਦੇਖ ਲਾ ਹਨਾ, ਤੂੰ ਲਾ ਲਾ ਵੀ ਪੈਰੀ ਹੱਥ ਪਾਣੀ ਹਨਾ ਲਾਉਂਦੇ ਫਿਰਨਗੇ, ਐਂ ਕਹਿਣਗੇ ਦੱਸੋ ਜੀ ਦੱਸੋ। ਘਰੇ ਮਾਂ ਪਿਓ ਨੂੰ ਪਾਣੀ ਦਾ ਗਲਾਸ ਨਹੀਂ ਪੁੱਛਦੇ। ਮੈਂ ਬੰਦੇ ਆਪਣੇ ਪਿੰਡ ਦੇ ਵੀ ਨੇ, ਹੋਰ ਦੱਸ ਪਿੰਡ ਦੇ ਵੀ ਨੇ, ਆਪਾਂ ਨਾਂ ਦਾ ਚੱਲ ਹੁਣ ਕੀ ਲੈਣਾਗਾ।
ਹੂੰ ਬਹੁਤ ਨੇ। ਮੈਂ ਤਾਂ ਇਹੀ ਕਹਿਣਾ ਯਾਰ ਵੀ ਗੁਰਦੁਆਰਾ ਸਾਹਿਬ ਬਾਅਦ ਚ, ਪਹਿਲਾਂ ਆਪਣੇ ਮਾਂ ਪਿਓ ਨੇ ਹਨਾ, ਆਪਣੇ ਮਾਂ ਪਿਓ ਬੰਦੇ ਲਈ ਰੱਬ ਹੁੰਦੇ ਨੇ।
ਹਾਂ ਬਿਲਕੁਲ ਬਾਈ, ਬਿਲਕੁਲ ਯਾਰ।
ਤੇ ਬਈ ਮੈਂ ਤਾਂ ਆਪਦੀ ਮਾਂ ਨੂੰ ਇਹ ਮੰਨਦਾ ਵੀ ਮੇਰੇ ਲਈ ਤਾਂ ਉਹੀ ਰੱਬ ਆ, ਉਹੀ ਗੁਰੂ ਆ, ਸਭ ਕੁਝ ਉਹੀ ਆ, ਸਭ ਕੁਝ ਉਹ ਤੋਂ ਬਾਅਦ ਆ ਹਨਾ।
ਹੂੰ ਬਿਲਕੁਲ ਯਾਰ,
ਬੰਦੇ ਨੂੰ, ਹਰੇਕ ਬੰਦੇ ਨੂੰ ਆਪਣੇ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਆ। ਸੋ ਅਸੀਂ ਕੋਈ ਜ਼ਿਆਦਾ ਸਮਝਦਾਰ ਤਾਂ ਹੈ ਨਹੀਂ, ਦੇਖਣ ਵਾਲੇ ਸਾਰਿਆਂ ਨਾਲੋਂ ਜ਼ਿਆਦਾ ਅਸੀਂ ਨਿਕੰਮੇ ਹੋ ਸਕਦੇ ਆ, ਤੇ ਸਾਰੇ ਨਿਕੰਮੇ ਹੀ ਆ।
ਨਿਕੰਮੇ ਹੋ ਸਕਦੇ ਵੀ ਹੈਗੇ ਹੀ ਆ ਨੇ।
ਹਾਂ ਹਾਂ।
ਅਸੀਂ ਤਾਂ ਮੰਨਦੇ ਆ ਭਾਈ, ਸਾਨੂੰ ਕੋਈ ਕਿਹੋ ਮਨਾ, ਅਸੀਂ ਮੰਨਦੇ ਆ।
ਹੂੰ।
ਤੋਂ ਮੈਨੂੰ ਪਤਾ ਜੇ ਕੋਈ ਦੇਖਦਾ ਹੋਊ ਸਾਡੇ ਸਾਡੇ ਪਿੰਡ ਦਾ ਵੀ, ਸਾਡੇ ਪਿੰਡ ਦਾ ਵੀ ਦੇਖਦਾ ਹੋਊਗਾ ਨਾ, ਪਹਿਲਾਂ ਦੰਦ ਕੱਢੂਗਾ, ਫਿਰ ਕਹੂਗਾ ਤੇ ਸਿਆਣੇ ਬਣਦੇ ਇਹਨਾਂ ਨੇ ਆਹ ਕੋ ਕੀਤਾ।
ਹਲੋ ਜ਼ਿਆਦੇ ਸਿਆਣੇ ਨੇ। ਹਾਂ, ਆਪਾਂ ਤਾਂ ਵੀ ਅਸੀਂ ਤਾਂ ਨਿਕੰਮੇ ਆ।
ਯਾਰ ਅਸੀਂ ਮੰਨਦੇ ਆ ਅਸੀਂ ਹਰਾਮੀ ਆ, ਨਿਕੰਮੇ ਆ, ਹਰਾਮੀ, ਅਸੀਂ ਮੰਨਦੇ ਆ ਬ్రో।
ਹਾਂ।
ਠੀਕ ਆ, ਸਾਡੇ ਵੱਲੋਂ ਤੁਸੀਂ ਵਧੀਆ ਹੀ ਹੋਵੋਗੇ।
ਹੂੰ। ਲਓ ਜੀ, ਬੱਗਾ ਟੀ ਸਟਾਲ ਜਾਣੀ ਕਿ ਬੱਗੇ ਚਾਚਾ ਦੀ ਦੁਕਾਨ ਤੋਂ ਚਾਹ ਪੀ ਕੇ ਰੰਗੋ ਰੰਗ ਬਾਗੋ ਬਾਗ ਹੋ ਕੇ ਹੁਣ ਆਪਾਂ ਚੱਲੇ ਆ। ਹਜੇ ਬਾਜ਼ਾਰ 'ਚ ਗੇੜਾ ਦਿੰਨੇ ਆ ਇੱਕ ਅੱਧਾ, ਫੇਰ ਚੱਲਦੇ ਆ ਜੱਸ ਕੋ।
ਸਿਟੀ ਮਾਲ ਬਾਹਰ ਆ। ਹਾਂ, ਕਰਦੇ ਫੋਨ ਉਹਨੂੰ ਕਿ ਪਹੁੰਚ ਗਿਆ ਉਹ। ਠੀਕ ਬਾ, ਠੀਕ ਆ ਜਾਨ, ਠੀਕ ਆ,
ਆਪਾਂ ਚੱਲਦੇ ਆ ਹੁਣ। ਚਾਹ ਪੀ ਲਈ ਚਾਚਾ ਦੀ ਦੁਕਾਨ ਤੇ, ਤੇ ਚਾਹ ਪੀ ਲਈ ਤੇ ਹੁਣ ਆਪਾਂ ਚੱਲਦੇ ਆਂ ਬਾਈ ਜੱਸ ਕੋਲ।
ਆ ਜਾ।
ਚਾਚਾ ਮੈਂ ਤੈਨੂੰ ਇੱਕ ਗੱਲ ਕਰਨੀ ਸੀ।
ਹਾਂ ਯਾਰ, ਹਾਂ।
ਮੈਂ ਕਿਹਾ ਵੀ ਆਹ ਦੇਖ ਲਾ ਵੀ ਇਹਨਾਂ ਨੇ ਪੱਟੀ ਜੀ ਖਿੱਚੀ ਸੀ ਉਹ ਪੀਲੇ ਜਿਹੇ ਰੰਗ ਦੀ ਲਾਈਨ ਜੀ, ਵੀ ਗੱਡੀਆਂ ਉਹਦੇ ਅੰਦਰ ਅੰਦਰ ਖੜਾਓ।
ਹੋਰ ਯਾਰ, ਲੋਕ ਲੋਕਾਂ ਨੂੰ ਥੋੜਾ ਪਤਾ ਵੀ ਉਹ ਖਾਲੀ ਖਿੱਚੀ, ਇਹਨਾਂ ਨੂੰ ਤਾਂ ਆਇਆ ਵੀ ਸੜਕ ਨੇ ਡਿਜ਼ਾਈਨ ਪਾਉਣ ਨੂੰ ਖਿੱਚਦੀ।
ਹਾਂ ਯਾਰ, ਲੋਕ ਸਾਲੇ ਐਡੇ ਡੰਗਰ ਨੇ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਇਹੋ ਜਿਹੇ ਬਹੁਤ ਘੱਟ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਇਹੋ ਜਿਹੀਆਂ ਹਰਕਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ 'ਚ। ਵੈਸੇ ਜ਼ਿਆਦਾਤਰ ਲੋਕ ਸਮਝਦਾਰ ਨੇ ਨਾ, ਇਹ ਨਾ ਸਮਝੋ ਵੀ ਆਪਾਂ ਸਾਰਿਆਂ ਨੂੰ ਕਹਿੰਦੇ ਆ, ਪਰ ਜਿਹੜੇ ਬਾਈ ਗੱਡੀਆਂ ਖੜਾਉਂਦੇ ਨੇ ਉਹਨਾਂ ਲਈ ਬਹੁਤ ਗਲਤ ਗੱਲ ਆ ਵੀ ਅੱਧਰੋਂ ਵੱਧ ਬਾਜ਼ਾਰ ਦੇ ਵਿੱਚ ਜਾਮ ਇਹਨਾਂ ਚੀਜ਼ਾਂ ਕਰਕੇ ਲੱਗਿਆ ਰਹਿੰਦਾ, ਕਿਉਂਕਿ ਸੜਕ ਦੋਨੇ ਪਾਸੇ ਗੱਡੀਆਂ ਖੜੀਆਂ ਹੁੰਦੀਆਂ ਨੇ, ਅੱਧੀ ਸੜਕ ਗੱਡੀਆਂ ਖੜਾ ਕੇ ਲੋਕਾਂ ਨੇ ਸਾਧਨ ਖੜਾ ਕੇ ਰੋਕੀ ਹੁੰਦੀ ਆ। ਸੋ ਪੱਟੀ ਤਾਂ ਹੀ ਖਿੱਚੀ ਸੀ ਉਹਨਾਂ ਨੇ ਲਾਈਨ ਜੀ ਵੀ ਤੁਸੀਂ ਉਹਦੇ ਅੰਦਰ ਗੱਡੀ ਖੜਾਓ।
ਸਹੀ ਗੱਲ ਆ। ਹਾਂ
ਇੱਥੇ ਵੀ ਮੇਰੇ ਹਿਸਾਬ ਨਾਲ ਚਾਚਾ ਲੁਧਿਆਣੇ ਵਾਲਾ ਸਿਸਟਮ ਚਾਹੀਦਾ, ਜਿਵੇਂ ਲੁਧਿਆਣੇ ਤੈਨੂੰ ਪਤਾ ਮਿੰਟ ਅੱਖ ਦੇ ਝਮਕੇ ਨਾਲ ਗੱਡੀ ਚੱਕ ਕੇ ਲੈ ਜਾਂਦੇ ਨੇ, ਫਿਰ ਉੱਥੋਂ ਪੈਸੇ ਦੇ ਕੇ ਗੱਡੀ ਛਡਾ ਕੇ ਲਿਆਉਣੀ ਪੈਂਦੀ ਆ।
ਹਾਂ, ਉਹ ਤਾਂ ਹੀ ਤਾਂ ਹੀ ਉਰੇ ਉਰੇ ਚੱਕ ਲਿਆ ਕਰਨ ਵਧੀਆ ਮੈਂ ਤਾਂ ਕਹਿਣਾ।
ਤਾਂ ਉੱਥੇ ਫਿਰ ਜਿਹਦੇ ਇੱਕ ਵਾਰ ਚੱਕ ਕੇ ਲੈ ਗਏ, ਹਾਂ ਇੱਕ ਵਾਰ ਜਿਹਦੀ ਚੱਕ ਲਈ ਉਹ ਫਿਰ ਮੁੜ ਕੇ ਨਹੀਂ ਉਹ ਦੇਖ ਕੇ ਪਾਰਕਿੰਗ ਕਰਕੇ ਲਾਉਂਦਾ, ਚਾਹੇ ਪੰਜ ਮਿੰਟ ਖਰਾਬ ਹੀ ਹੋ ਜਾਣ। ਸੋ ਗੱਡੀ ਤਾਂ ਚਲੋ ਆਪਣੇ ਕੋਲ ਵੀ ਆ, ਪਾਰਕ ਆਪਾਂ ਵੀ ਕਰਨੀ ਹੈ, ਤਾਂ ਹੈ ਨਹੀਂਗਾ ਵੀ ਆਪਾਂ ਕੰਮ ਬਾਜ਼ਾਰ ਦੇ ਵਿੱਚ ਆ, ਗੱਡੀ ਖੜਾ ਕੇ ਆਵਾਂਗੇ ਪਰੇ ਮੈਕੜੀ ਵਾਲੀ ਪਾਰਕ 'ਚ, ਇਹ ਤਾਂ ਹੈ ਨਹੀਂ ਗੱਡੀ ਤਾਂ ਇੱਥੇ ਹੀ ਪਾਰਕ ਕਰਨੀ ਆ, ਪਰ ਮੈਨੂੰ ਇੰਨਾ ਪਤਾ ਵੀ ਆਪਾਂ ਦੇਖ ਕੇ ਲਾਵਾਂਗੇ ਤੇ ਦੇਖ ਕੇ ਹੀ ਲਾਉਂਦੇ ਰਹੇ ਆ, ਹਨਾ।
ਹਾਂ ਹਾਂ ਇਹ ਪਾਰਕ ਪਾਰਕ ਉਸ ਤਰੀਕੇ ਨਾਲ ਕਰੋ ਵੀ
ਆਪਾਂ ਹਮੇਸ਼ਾ ਦੇਖ ਕੇ ਹੀ ਪਾਰਕ ਕਰਦੇ ਆ ਵੀ ਸਾਲਾ ਡਿੱਕਾ ਨਾ ਲੱਗੇ।
ਹਾਂ ਵੀ ਉਹ ਦੂਜਾ ਬੰਦਾ ਔਖਾ ਨਾ ਹੋਵੇ, ਕਹਿਣ ਦਾ ਭਾਵ।
ਹਾਂ, ਤੇ ਬਾਈ ਇਹਨਾਂ ਚੀਜ਼ਾਂ ਦਾ ਬੇਨਤੀ ਹੈ, ਹੱਥ ਜੋੜ ਕੇ ਅਸੀਂ ਤਾਂ ਬੇਨਤੀ ਹੀ ਕਰ ਸਕਦੇ ਹਾਂ। ਹਾਂ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ। ਗੋਲੀ ਵਾਲਾ ਬੱਤਾ ਚਾਚਾ
ਬਹੁਤ ਪੁਰਾਣਾ।
ਹਨਾ, ਉਹ ਸਾਹਮਣੇ ਉਹ ਵੀ ਸਾਰਾ ਟਾਈਮ ਆਉਂਦਾ ਸੀ ਨਾ ਜਦੋਂ ਗੋਲੀ ਵਾਲੇ ਬੱਤੇ ਹੁੰਦੇ ਸੀ।
ਹਾਂ ਗੱਲ ਸਾਲਾ ਪੀ ਕੇ ਬਾਂਟੇ ਨਾਲ ਹੀ ਖੇਲੀ ਜਾਣਾ ਬਸ ਹਨਾ, ਵੀ ਤੋੜ ਕੇ ਬਾਂਟਾ ਕੱਢ ਲਈਏ।
ਓਏ ਕਈ ਵਾਰ ਐਂ ਬਹੁਤ ਹੋਣਾ, ਇੱਕ ਦੋ ਵਾਰ ਤੈਨੂੰ ਦੱਸਦਾ ਮੈਂ, ਇੱਕ ਦੋ ਵਾਰ ਜਿਵੇਂ ਹੁਣ ਘਰੇ ਲੈ ਆਉਣਾ ਨਾ, ਘਰੇ ਬੋਤਲ ਫੁੱਟ ਗਈ ਭਾਈ, ਘਰਦਿਆਂ ਨੂੰ ਤਾਂ ਐ ਹੋਣਾ ਵੀ ਸਾਲੀ ਬੋਤਲ ਭੰਨਤੀ, ਵੀ ਹੁਣ ਆਪਣੇ ਪਿੰਡ ਦੁਕਾਨ ਆ ਜਿਵੇਂ ਕਿ ਖੁਰਮੇ ਦੀ ਹਨਾ, ਵੀ ਉਹ ਵੱਧ ਪੈਸੇ ਦੇਣੇ ਪੈਣੇ ਆ ਆਪਾਂ ਨੂੰ।
ਹਾਂ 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 ਪੈਸੇ ਦੇਣੇ ਪੈਣਗੇ ਵੱਧ। ਹਾਂ ਉਹਨੂੰ ਵੱਧ ਪੈਸੇ ਦੇਣੇ ਪੈਂਦੇ ਸੀ ਫਿਰ। ਆਹੋ ਵੀ ਬਾਂਟਾ ਮਿਲ ਗਿਆ।
ਸਾਲਾ ਇਹ ਜੀ ਦਾ ਚੌ ਚੜ ਜਾਂਦਾ ਸੀ ਵੀ ਚੋਂ ਬਾਂਟਾ ਨਿਕਲਿਆ ਆ।
ਉਹ ਘਰਦਿਆਂ ਨੇ ਕਹਿਣਾ ਵੀ ਸਾਲੋ ਦੱਸ ਦਿੰਦੇ ਉਹਨੂੰ ਬਾਂਟੇ ਹੀ ਦਵਾ ਦਿੰਦੇ ਅਸੀਂ, ਉਹ ਬੋਤਲ ਕਾਹਨੂੰ ਕੱਚ ਨਾਲ ਸ਼ੁਕਰਾ ਮਨਾ ਮਨਾ ਲਿਆ ਹੱਥ ਤੇ ਫਿਰ ਖਾਣੀ ਕੁੱਟ।
ਆ
ਉਹ ਟਾਈਮ ਟਾਈਮ ਦੀਆਂ ਗੱਲਾਂ ਨੇ।
ਦੇਖ ਲਾ ਨਾ, ਉਹ ਵੀ ਇਹ ਟਾਈਮ ਵਧੀਆ ਹੁੰਦਾ ਸੀ।
ਵਧੀਆ ਸੀ, ਪੁੱਲ ਵਧੀਆ ਹੁੰਦਾ ਸੀ ਬਾਈ। ਆ ਹੁਣ ਤਾਂ ਸਾਰਾ ਕੁਝ ਹੈਗਾ ਪਰ ਉਹ ਸਕੂਨ ਜਿਹਾ ਨਹੀਂ ਹੈਗਾ ਜਿਹੜਾ ਰੁਪਈਏ ਨਾਲ ਮਿਲਦਾ ਹੁੰਦਾ ਸੀਗਾ।
ਚਲ ਬਈ ਕੋਈ ਐਂ ਤਾਂ ਹੈ ਨਹੀਂ ਵੀ ਆਪਾਂ ਬੁੜੇ ਹੋ ਗਏ ਨਾ, ਉਮਰ ਬਹੁਤ ਹੋ ਗਈ, ਪਰ ਮੈਂ ਯਾਰ ਇਹ ਅਕਸਰ ਹੀ ਗੱਲ ਕਰਦਾ ਰਹਿਣਾ ਵੀ ਯਾਰ ਉਹ ਟਾਈਮ ਜੇ ਨਾ, ਹਾਂ ਬਚਪਨ ਚਲੋ ਹਰ ਇੱਕ ਨੂੰ ਇਹ ਪਿਆਰਾ ਹੁੰਦਾ, ਬਚਪਨ ਦੀ ਗੱਲ ਹੋਰ ਆ।
ਹੂੰ ਇਹ ਬਚਪਨ ਬਚਪਨ ਹੀ ਹੁੰਦਾ ਬਾਈ। ਹਾਂ ਹਾਂ ਜਵਾਨੀ
ਵੈਸੇ ਆਪਾਂ ਦੇ ਸਮੇਂ ਦੇ ਅਕੋਰਡਿੰਗ ਦੇਖੀਏ ਤਾਂ ਉਹ ਟਾਈਮ ਬਹੁਤ ਵਧੀਆ ਸੀ। ਚਲੋ ਬਚਪਨ ਦੀ ਗੱਲ ਇੱਕ ਅਲੱਗ ਰਹਿ ਗਈ ਵੀ ਬਚਪਨ ਦਾ ਹਰ ਇੱਕ ਨੂੰ ਇਹ ਪਿਆਰਾ ਹੁੰਦਾ ਹਨਾ, ਬਚਪਨ ਕਿਹਨੂੰ ਨਹੀਂ ਪਿਆਰਾ।
ਹਾਂ ਸਹੀ ਗੱਲ ਆ,
ਉਹ ਸਮਾਂ ਵੀ ਵਧੀਆ ਸੀਗਾ ਬਾਈ ਵੈਸੇ ਵੀ ਹਨਾ।
ਸਹੀ ਗੱਲ ਆ। ਹਾਂ
ਕੀ ਕਹਿੰਦਾ ਗੋਪੀ?
ਆ ਗਿਆ ਬਸ, ਉਹ ਕਹਿੰਦਾ ਪਹੁੰਚ ਪਹੁੰਚਦੇ ਆਪਾਂ,
ਲਓ ਜੀ ਆਪਾਂ ਚੱਲਦੇ ਹਾਂ ਜੱਸ ਦੀ ਦੁਕਾਨ ਤੇ ਜਾਨੂੰ, ਤੇ ਇਸੇ ਤਰ੍ਹਾਂ ਵੀਡੀਓ ਦੇਖਦੇ ਰਹੋ। ਤੇ ਮੈਂ ਇਹੀ ਬੇਨਤੀ ਕਰੂੰਗਾ ਤੁਹਾਨੂੰ, ਇਹੀ ਗੁਜ਼ਾਰਿਸ਼ ਕਰੂੰਗਾ ਵੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੇ ਜੇ ਤੁਹਾਨੂੰ ਸਾਡੇ ਤੋਂ ਕੋਈ ਪ੍ਰੋਬਲਮ ਹੁੰਦੀ ਆ, ਕਿਸੇ ਗੱਲ ਦਾ ਗੁੱਸਾ ਹੁੰਦਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਆਪਣਾ ਸੁਝਾਅ ਜ਼ਰੂਰ।
ਸਪੋਰਟ ਕਰ ਦਿਆ। ਆਹ ਦੇਖ ਲੈ ਗਿਆਨੀ ਕਿੰਨੀ ਗਲਤ ਲਾਈ ਫਿਰਦਾ ਗੱਡੀ। ਆਹ ਮਗਰ ਦੇਖੀ ਗਿਆਨੀ ਕਿੰਨੀ ਗਲਤ ਲਾਈ ਫਿਰਦਾ ਗੱਡੀ,
ਬਸ ਬਾਈ ਕੀ ਕਰੀਏ,
ਐਨ ਸਾਈਡ ਤੇ ਵਿਚਾਲੇ ਖੜਾਈ ਹੋਈ ਆ, ਮਤਲਬ ਕਿ ਸਾਈਡ ਨੂੰ ਟਾਇਰ ਪੂਰੇ ਮੁੜੇ ਹੋਏ ਨੇ ਵੀ ਨਾ ਵੀ ਵਿੱਚ ਆਇਆ ਵੀ ਉਹ ਗੱਲ ਆ ਵੀ ਠੋਕੂ ਵੀ ਮਾਰੀ ਆ ਗਏ ਗਾਣੇ ਲਾਦਾ
ਕੀ ਕਰੀਏ, ਕੀ ਕਰੀਏ, ਮਾਰੀ ਵਿੱਚ। ਲਓ ਜੀ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਭਰਾ ਜੱਸ ਦੀ ਦੁਕਾਨ ਤੇ, ਤੇ ਵੀਰਾ ਲੱਗਿਆ tattoo ਬਣਾਉਣ ਚਾਚੇ ਦੇ। ਹਾਂ ਚਾਚਾ,
ਤਿਆਰੀ ਹੈ,
ਪੰਗੂ ਬਾਈ ਸਾਡਾ ਅੱਜ ਰੋਟੀ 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 ਖਾ ਕੇ ਨਹੀਂ ਆਇਆ ਹੈਗਾ।
ਘਬਰਾਹਟ ਤਾਂ ਨਹੀਂ ਹੋ ਰਹੀ ਕੋਈ ਮਾੜੀ ਮੋਟੀ?
ਭੁੱਖਾ ਹੀ ਆ ਗਿਆ ਮੈਂ ਘਰੋਂ ਆ। ਅੱਜ ਉਹਦੇ ਜੱਸ ਵੀਰੇ ਕੋਲ ਹੀ ਛਕਾਂਗੇ ਪ੍ਰਸ਼ਾਦਾ।
ਛਕਾਉਂਦੇ ਆ ਪ੍ਰਸ਼ਾਦਾ ਇਹਨੂੰ।
ਹੂੰ ਨਹੀਂ ਹਜੇ ਤਾਂ ਭੁੱਖ ਵੀ ਨਹੀਂ ਹੈਗੀ।
ਹਾਂ, ਤਿੰਨ ਤਿੰਨ ਦਿਨਾਂ ਦੀ ਤਪੱਸਿਆ ਤੋਂ ਬਾਅਦ ਟਾਈਮ ਲੱਗਣ ਲੱਗਿਆ ਸਾਡਾ ਵੀ ਅੱਜ
ਓਕੇ। ਹੂੰ
ਹਾਂ ਬਾਕੀ ਨਾ ਯਾਰ ਉਹ ਹੋ ਗਿਆ, ਹੌਸਲੇ ਜਿਹੇ ਨਾਲ ਖਾਵਾਂਗੇ ਵੀ ਹੁਣ ਸੋਹਣਾ ਜਿਹਾ ਲੱਗਦਾ।
ਬਸ
ਧਾਗੇ ਬਣ ਲਿਆ ਅੱਜ ਅਸੀਂ।
ਹਾਂ ਬਾਕੀ ਤੁਹਾਨੂੰ ਦਿੰਦੇ ਆ ਸਰਪ੍ਰਾਈਜ਼।
ਹਾਂ ਬਸ ਚੱਕਰ ਥੋੜਾ ਜਿਹਾ ਆਇਆ ਜੀ, ਭਰਾ ਸਾਡਾ ਕਾਹਲੀ ਨਹੀਂ ਕਰਦਾ, ਰੌਲਾ ਕੋਈ ਨਹੀਂ, ਆਪਣਾ ਪਿਆਰ ਬਹੁਤ ਆ ਇਹਦੇ ਨਾਲ, ਬਣਾਤਾ ਹੁਣ ਤੋਂ ਕਈ ਦਿਨ ਪਹਿਲਾਂ ਵੀ ਲੈਂਦੇ
ਹਾਂ।
ਕਾਲੀ ਵਾਲਾ ਕੰਮ ਆਪਾਂ ਕਰਨਾ ਵੀ ਨਹੀਂ, ਕਾਲੀ ਜਿਹੜਾ ਫਿਰ ਨੁਕਸਾਨ ਆ।
ਚਾਹੇ। ਬਸ ਇਹ ਕਹਿੰਦਾ ਵੀ ਤੁਹਾਡੇ ਕਾਹਲੀ ਨਹੀਂ ਕਰਨੀ। ਵੈਸੇ ਕਾਹਲੀ ਕਿਸੇ ਦੇ ਵੀ ਨਹੀਂ ਕਰਦਾ ਇਹ, ਇਹਨੂੰ ਐਂ ਹੁੰਦਾ ਵੀ ਕੋਈ ਵੀ ਕੰਮ ਆ।
ਆਹ ਚੀਜ਼ ਦੀ ਉਹ
ਤਸੱਲੀ ਨਾਲ ਕਰਨਾ ਹੁਣ।
ਹਾਂ, ਜਿਹੜਾ ਕੰਮ ਤਸੱਲੀ ਨਾਲ ਹੋ ਜਾਵੇ ਉਹਦੇ ਵਰਗੀ ਰੀਸ ਨਹੀਂ ਹੁੰਦੀ। ਤੇ
ਓਕੇ ਆ, ਬਾਕੀ ਤੁਹਾਨੂੰ ਦੱਸਦੇ ਆ ਅੱਗੇ।
ਚਾਚਾ ਨਰਵਸ ਤਾਂ ਨਹੀਂ?
ਜਮਾ ਹੀ ਮਨੀ ਨਰਵਸ ਤਾਂ ਹੁੰਦੇ ਹੀ ਨਹੀਂ ਆਪਾਂ ਕਦੇ।
ਹਾਂ, tattoo ਕੀ ਆ ਇਹ ਆਪਾਂ ਬਣੇ ਤੇ ਦੱਸਾਂਗੇ ਜਦੋਂ ਐਨ ਬਣ ਗਿਆ ਹੈ।
ਹਿੰਟ ਦੇ ਦਈਏ ਚੱਲ, ਹਿੰਟ ਕਾਹਨੂੰ ਦੇਣਾ, ਹੱਟ ਪਰੇ, ਫਿਰ ਤਾਂ ਸਮਝ ਹੀ ਜਾਣਗੇ ਹਨਾ, ਸਰਪ੍ਰਾਈਜ਼ ਹੀ ਦੇਵਾਂਗੇ।
ਹੂੰ ਇਹ ਵੀਡੀਓ ਸਕਿਪ ਕਰਕੇ ਨਾ ਦੇਖਿਓ, ਸਾਰੀ ਦੇਖਿਓ, ਇਹਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲਣਾ ਮੇਰੇ ਵੀਡੀਓ।
ਪਟਾਕੇ ਪੈਣੇ।
ਹਾਂ
ਹਾਂ, ਐ ਨਹੀਂ ਪਤਾ ਵੀ ਮੈਂ ਰਾਗ ਵੀ ਪਾਵਾਂ, ਰਾਗ ਪਾਉਂਗਾ ਰਾਗ।
ਹੂੰ
ਆਪਾਂ ਰੈਪ ਵੀ ਕਰਨਾ ਤੇ ਯਾਦ ਰੱਖੋ।
ਹਾਂ ਹਾਂ ਯਾਰ ਜ਼ਰੂਰ। ਰੈਪ ਜੱਸ ਨੂੰ ਅੱਜ ਨਵਾਂ ਸੁਣਾ ਦੇਣਾ ਆਪਾਂ ਇੱਕ। ਉਧਰ blog ਤਾਂ ਨਹੀਂ ਸੁਣਾਇਆ ਕਿ ਸੁਣਾਇਆ ਸੀ ਕੋਈ?
ਓਕੇ।
ਨਹੀਂ, ਉਧਰ ਸੁਣਾਇਆ ਨਹੀਂ ਬੋਲਦੇ।
ਉਧਰ ਨਹੀਂ ਸੁਣਾਇਆ ਹਨਾ, ਅੱਜ ਸੁਣਾਵਾਂਗੇ।
ਹਾਂ, ਇਹ ਸਾਡੇ ਬਾਈ ਦੀ ਦੁਕਾਨ ਆ ਜੀ ਸੀਡੀ ਮਾਲ ਦੇ ਵਿੱਚ, ਜੱਸ tattoo.
ਵੇਟ ਕਰਿਓ ਜ਼ਰੂਰ ਬਾਈ, ਸਾਡੇ ਸਾਰੇ ਭਰਾ ਜਿੰਨੇ ਕਿ ਵੀ ਪੰਜ ਸੱਤ ਬੰਦੇ ਦੇਖਦੇ ਆ
ਹਾਂ ਹਾਂ, ਉਹਨਾਂ ਦੇ ਵਿੱਚੋਂ ਜੇ ਦੋ ਵੀ ਆ ਗਏ ਤਾਂ ਬਹੁਤ ਆ।
ਆਹੋ, ਪੰਜ ਸੱਤ ਪੰਜ ਸੱਤ ਵੀ ਲੱਖਾਂ ਬਰਾਬਰ ਨੇ ਆਪਾਂ ਨੂੰ ਬਾਈ, ਪਰ ਡੇਲੀ ਦੇਖਦੇ ਆ, ਇਹ ਜੀ ਗੱਲ ਨਹੀਂ ਨਾ।
ਹਾਂ, ਪਿਆਰ ਇੰਨਾ ਕਰਦੇ ਆ ਬਾਈ,
ਉਹੀ ਪੰਜ ਸੱਤ ਬੰਦੇ ਨੇ ਗਾਹਾਂ ਲੈ ਕੇ ਆਣਾ ਪੰਜ ਸੱਤ ਲੱਖ ਤੱਕ।
ਨਹੀਂ, ਸਹੀ ਗੱਲ ਆ, ਸਹੀ ਗੱਲ ਆ।
ਹਾਂ,
ਪਿਆਰ ਤਾਂ ਇੰਨਾ ਕੁ ਕਰਦੇ ਨੇ, ਕਹਿੰਦੇ ਇਹਨੂੰ ਨੱਚਣ ਦਾ ਮੂਡ ਹੁੰਦਾ ਬਾਈ, ਉਦੋਂ ਵੀ ਤੁਹਾਡੇ blog ਲਾ ਕੇ ਨੱਚ ਲਈਦਾ।
ਸਕਿੱਪ ਕਰਦੇ ਹੁਣ ਆਪਣਾ tattoo ਆ ਮੂਹਰੇ, ਨਹੀਂ ਤਾਂ ਲੋਕਾਂ ਨੇ ਸਮਝ ਹੀ ਜਾਣਾ ਹਨਾ। ਤੂੰ ਤਾਂ ਮੈਂ ਕਹਿੰਦਾ tattoo blog ਹੋਣੀ ਪੂਰਾ ਕਰ ਦੇਣਾ, ਦੋ ਦੋ ਕੁ ਮਿੰਟ ਦਾ ਹੀ ਉਹ
ਹੁਣ ਹੁਣ ਲਓ ਜੀ, ਚਾਚੇ ਦੇ tattoo ਦਾ ਕੰਮ ਮਾਰੋ ਮਾਰ ਚੱਲ ਰਿਹਾ ਤੇ ਨਾਲ ਆ ਬੰਦੇ ਹੌਸਲਾ ਦੇਣ ਨੂੰ ਬਿਠਾਏ ਹੋਏ ਨੇ,
ਉਹ ਹੋ ਗਈ ਗੱਲ ਵੀਡੀਓ ਬਣਾ।
ਗੋਪੀ ਭਰਾ ਤੇ ਹਰਪ੍ਰੀਤ ਵੀਰਾ, ਇਹ ਨਾਲ ਹੌਸਲਾ ਦਿੰਦੇ ਆ। ਬਾਕੀ ਬੰਦਾ ਸਾਡਾ ਧੱਕੜਾ ਏ, ਦਰਦ ਦੁਰਦ ਘੱਟੇ ਮੰਨਦਾ।
ਨਹੀਂ ਹਾਰ ਲੱਗਣੇ ਨਹੀਂ ਹੈਗੇ
ਹੋਰ ਬਾਈ ਗੋਪੀ ਕਾਇਮ ਆ?
ਉਹ ਯਾਰ ਗੁੱਪੀ ਇਹ ਦੱਸੀ ਯਾਰ, ਚੱਲ ਉਹ ਤੈਨੂੰ ਬਾਕੀ
ਜੀ ਆਹ ਕਾਇਮ ਆ ਵੀਰੇ।
ਹਰਪ੍ਰੀਤ ਵੀਰੇ
ਦੱਸਦਾ ਤੂੰ ਆ ਜਾ।
ਐ ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ?
ਠੀਕ ਹੋ?
ਬਾਈ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਗੱਗੀ ਨੂੰ ਵੱਧ ਤੋਂ ਵੱਧ ਫਾਲੋ ਕਰੋ, ਸਬਸਕ੍ਰਾਈਬ ਕਰੋ ਤੇ ਇਹਦੀਆਂ
ਓਕੇ ਰਿਪੋਰਟ। ਸਾਡਾ ਬਾਈ ਲੱਗਿਆ tattoo ਕਰਾਉਣ।
ਮੁੰਡਾ ਕਹਿੰਦੇ ਦਰਦ ਦਾ ਭੋਰਾ ਹੀ ਨਹੀਂ ਮੰਨਦਾ ਹੈਗਾ,
ਵੀਡੀਓ ਦੇਖਿਆ ਕਰੋ।
ਦਰਦ ਮੰਨਦਾ ਨਹੀਂ,
ਧੰਨਵਾਦ ਜੀ, ਧੰਨਵਾਦ ਜੀ।
ਜਮਾ ਹੀ ਨਹੀਂ
ਦਰਦ ਤਾਂ ਮੰਨਦਾ ਨਹੀਂ ਜਮਾਂ।
ਇਹ ਕਿੱਥੇ ਮੰਨਦਾ,
ਉਹ ਪਾਇਆ ਜਿਹੜੇ ਗਰਚਾ ਬਣਾਉਣ ਲੱਗ ਗਿਆ, ਉਹ ਇੰਨਾ ਦਵਾਉਣੀ ਨਹੀਂ ਉਹਨੇ।
ਦਰਦਾਂ ਹੀ ਦਵਾਈ ਦਿੰਦਾ ਇਹਦਾ ਲੋਕਾਂ ਨੂੰ।
ਚੀਕਾਂ ਮਾਰਦਾ ਉਹ, ਉਹਦਾ ਫੋਕਲ ਪਾਓ।
ਗਰਚਾ ਗਰਚਾ ਸੋਹਲਾ
ਹਾਂ, ਗਰਚਾ ਕਰੇ ਨਹੀਂ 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 ਨਹੀਂ
ਉਹਦਾ ਉਹਦਾ ਫੂਕਾਂ ਦਾ ਉਹ ਸੱਟ ਵੱਜੀ ਆ ਗਿਆ।
ਲੈ,
ਉਹ ਕਹਿੰਦਾ ਦੇ ਜੇ ਅਸੀਂ ਨਾ ਇੱਕ ਅਸੀਂ ਜਾਣਦੇ ਹੁੰਦੇ ਸਮਝ ਲੈ ਗਰਚੇ ਨੂੰ ਤੇ ਚੀਕਾਂ ਨਿਕਲੇ ਜਾਂਦੀਆਂ।
ਉਹ ਗਰਚੇ ਫੂਕਾ ਮਾਰਦਾ ਸੀ ਉਹ ਹੈ
ਗਰਚ ਗਰਚਾ ਸੋਹਲਾ।
ਗਰਚਾ ਸੋਹਲ ਸੂਲ ਕੋ ਨਹੀਂ, ਉਹ ਜਾਣ ਕੇ ਸ਼ੁਗਲ ਕਰਦਾ ਹੁੰਦਾ ਵੀ ਬੰਦੇ ਨੂੰ ਮੈਂ ਮਾੜਾ ਜਿਹਾ ਕਰਦਾ ਐਂਟਰਟੇਨਮੈਂਟ।
ਹੂੰ ਜਿੱਥੇ ਆ ਜਿੱਥੇ ਕੈੜਾ ਬਣਨ ਦੀ ਲੋੜ ਪੈਂਦੀ ਆ ਉੱਥੇ ਗਰਚਾ ਸਖਤ ਵੀ ਬਹੁਤ ਆ। ਗਰਚਾ ਅੰਬੂਜਾ ਸੀਮੈਂਟ ਜਿੰਨਾ ਸਖਤ ਆ।
ਸਹੀ
ਗਾਚੇ ਨੇ ਕੀ ਬਣਾਇਆ ਸੀਗਾ?
ਗੱਲ ਤੇ
ਸੋ ਕੰਮ ਚੱਲ ਰਿਹਾ ਜੀ, ਬਾਕੀ
ਹੈ?
ਉਹਦੇ ਨਾਲ ਦਾ
tattoo ਬਣੇ ਤੇ ਦਿਖਾਉਣੇ ਆ।
ਅੱਛਾ।
ਆਪਦੇ ਭਰਾ ਦਾ।
ਬਾਈ ਨੀਰ ਦੇ ਕਰ ਗਿਆ ਉਹ।
ਤੇ ਜਾ ਕੇ ਕਰਨੇ, ਉਰੇ ਥੋੜਾ ਕਰਨੇ ਆ। ਕਿਉਂ ਡੈਡੀ ਵਾਲ ਚ
ਆ ਲਓ ਜੀ, ਚਾਚੇ ਦਾ tattoo ਕੰਪਲੀਟ ਹੋ ਗਿਆ।
ਮਰੇ ਵਾਲ ਚ ਨਹੀਂ ਜਾਂਦੇ।
ਓਕੇ ਆ ਚਾਚਾ, ਤਸੱਲੀ ਆ?
ਹਾਂ ਬਾਈ, ਓਕੇ ਆ ਯਾਰ, ਓਕੇ ਆ, ਫੁੱਲ ਐਨ।
ਕੀ ਕਹਿਣਾ ਚਾਹੁੰਦਾ ਵੀ ਕਿਵੇਂ ਆ ਜੱਸ ਦਾ ਕੰਮ ਕਰਨ ਦਾ ਤਰੀਕਾ ਜਾਂ?
ਕੰਮ ਕਰਨ ਦਾ ਤਰੀਕਾ ਵੀ ਫੁੱਲ ਓਕੇ ਆ ਤੇ ਯਾਰ ਸਫਾਈ ਵੀ ਫੁੱਲ ਓਕੇ ਆ ਤੇ ਬਾਈ ਵੀ ਫੁੱਲ ਘੈਂਟ ਆ, ਆਪਣਾ ਭਰਾ ਹੀ ਆ।
ਹੂੰ ਬੰਦਾ ਕਿਵੇਂ ਆ? ਓਕੇ।
ਤੇ ਮੈਂ ਤਾਂ ਕਹਿੰਦਾ ਜਰੂਰ ਆ ਕੇ ਜਾਓ, ਬਾਕੀ ਤੁਹਾਡੇ ਸਾਹਮਣੇ ਆ।
ਆ ਲਓ ਜੀ, ਹਾਂ ਫਿਨਿਸ਼ਿੰਗ ਬਹੁਤ ਘੈਂਟ ਆਈ ਆ ਬਾਈ।
ਮਿਹਨਤ ਐ ਮੈਂ ਕਹਿੰਦਾ ਬੋਲਦੀ ਆ ਬਾਈ ਦੀ ਕੀਤੀ ਹੋਈ ਆ ਦੇ, ਮੈਨੂੰ ਬੋਲਣ ਦੀ ਲੋੜ ਨਹੀਂ, ਮੇਰਾ tattoo ਹੀ ਬੋਲਦਾ। ਕਿਉਂ ਵੀ
ਤੇ ਇਹ ਹੋ ਗਿਆ ਕੰਪਲੀਟ, ਤੇ ਹੁਣ ਆਪਾਂ ਬਣਾਉਣਾ ਗੋਪੀ ਵਾਲਾ tattoo. Tattoo ਇਹ ਪਹਿਲਾਂ ਬਣਾਇਆ ਜੱਸ ਦਾ ਹੀ ਹੋਇਆ, ਇਹ ਬਸ ਕਮਲ ਜਿਹਾ ਕੁੱਟਿਆ ਗਿਆ ਥੋੜਾ ਜਿਹਾ ਆ, ਜਾਣੀ ਸੈੱਟ ਕਰ ਦੇਣਾ ਅੱਜ ਆਹ ਜਿਹੜੀ ਜਗ੍ਹਾ ਤੇ ਰਹਿੰਦਾ ਉੱਥੋਂ ਵੀ ਬਣਾ ਕੇ।
ਇਹ ਪੰਤਾਲੀ ਦਿਨਾਂ ਬਾਅਦ ਉਹ ਕਰਨਾ। ਹਾਂ
ਤੇ ਗੋਪੀ, ਤੂੰ ਪਹਿਲਾਂ ਬਣਾਇਆ ਬਾਈ ਤੋਂ tattoo, ਕੀ ਕਹਿਣਾ ਚਾਹੇਗਾ?
ਬਾਈ, ਬਹੁਤ ਘੈਂਟ ਬੰਦਾ tattoo ਬਣਾਉਂਦਾ ਵਾ।
ਹੂੰ
ਤੇ ਪੰਤਾਲੀ ਦਿਨਾਂ ਬਾਅਦ ਨਾ ਦੁਬਾਰਾ ਚ ਹੀ ਕਰਨਾ ਪੈਂਦਾ ਜੇ ਫੇਡ ਹੋ ਜਾਵੇ।
ਓਕੇ।
ਆਪਾਂ ਤਾਂ ਕਰਕੇ ਫੇਡ ਹੋ ਗਿਆ, ਪੰਤਾਲੀ ਤੋਂ ਪੰਜਾਹ ਪਚਵੰਜਾ ਦਿਨ ਹੀ ਹੋ ਗਏ।
ਆਪਣੇ ਪੰਤਾਲੀ ਦਿਨ ਹੋ ਗਏ ਇਹਨੂੰ ਬਣਾਏ ਨੂੰ? ਹਾਂ, ਲੱਗਦਾ ਆਇਆ ਲਿਆ ਆਪਾਂ ਥੋੜੇ ਦਿਨ ਪਹਿਲਾਂ ਹੀ ਬਣਾ ਕੇ ਲੈ ਕੇ ਆਈ।
ਹਾਂ, ਤੇ ਹੁਣ ਉਹ ਕਰਨਾ ਆਪਾਂ ਕੰਮ ਸੈੱਟ ਇਹਦਾ।
ਓਕੇ,
ਜਿਹੜੀ ਜਿਹੜੀਆਂ ਕਮੀਆਂ ਹੁਣ ਮੈਨੂੰ ਲੱਭੀਆਂ ਨੇ, ਮੈਂ ਉਹ ਫੁੱਲਫਿਲ ਕਰਾਉਣੀ ਨੇ ਆਪਾਂ, ਤਾਂ ਕਰਕੇ।
ਠੀਕ ਆ। ਬਾਕੀ ਚਾਚਾ ਖੁਸ਼ ਆ, ਕਹਿੰਦਾ tattoo ਬਣਾਤਾ ਇਹਦਾ, ਹੁਣ ਇਹ ਕਰ ਰਿਹਾ ਆਰਾਮ, ਕਹਿੰਦਾ ਬੱਸ ਹੋ ਗਈ ਭੈਣ ਚੋ ਕੱਦਾ ਬੈਠਾ।
ਨਹੀਂ, ਬਾਤ ਤਾਂ ਨਹੀਂ ਹੋਈ, ਇੱਕ tattoo ਹੋ ਜੇ ਮੈਂ ਹੋਰ ਬਣਾ ਦੂੰਗਾ,
ਠੀਕ ਆ, ਬਾਕੀ ਗੋਪੀ ਦੀ ਬਣ ਜਾਣੀ ਆ।
ਬਾਤ ਨਹੀਂ ਇੰਨੀ ਛੇਤੀ ਹੁੰਦੀ ਆਪਣੀ।
ਤਾਂ ਲਓ ਜੀ, tattoo ਹੋ ਗਿਆ ਚਾਚੇ ਦਾ ਕੰਪਲੀਟ, ਤੇ ਲੱਗ ਗਏ ਸਾਨੂੰ ਘੱਟੋ ਘੱਟ ਛੇ ਸੱਤ ਘੰਟੇ ਲੱਗ ਗਏ ਚ।
ਆਰਾਮ ਨਾਲ।
ਟਾਈਮ ਜ਼ਰੂਰ ਜ਼ਿਆਦਾ ਲੱਗਦਾ, ਪਰ ਇੰਨੀ ਗੱਲ ਆ ਵੀ ਜੱਸ ਕਾਹਲੀ ਨਹੀਂ ਕਰਦਾ। ਸੋ ਜੇ ਕਿਸੇ ਮੇਰੇ ਵੀਰ ਭਰਾ ਨੇ, ਕਿਸੇ ਭੈਣ ਨੇ tattoo ਬਣਵਾਉਣਾ ਹੋਵੇ ਤਾਂ ਬਹੁਤ ਵਾਜਬ ਰੇਟਾਂ ਤੇ, ਬਹੁਤ ਘੱਟ ਰੇਟ ਦੇ ਵਿੱਚ ਪ੍ਰੋਫੈਸ਼ਨਲ tattoo ਪੂਰਾ ਵਧੀਆ ਕੁਆਲਿਟੀ 'ਚ। ਤੁਸੀਂ ਵੀਡੀਓ ਦੇ ਵਿੱਚ ਫਿਨਿਸ਼ਿੰਗ ਚਾਚੇ ਵਾਲੀ ਦੇਖੀ ਹੋਈ ਆ ਵੀ ਕਿੰਨੀ ਸੋਹਣੀ ਆਈ ਆ, ਕਿੰਨਾ ਵਧੀਆ tattoo ਬਣਾਇਆ, ਤੇ ਰੇਟ ਵੀ ਬਹੁਤ ਜਾਇਜ਼ ਆ। ਹੋਰਾਂ ਬੰਦਿਆਂ ਤੋਂ ਵੀ ਬਣਵਾਏ ਨੇ, ਮੈਂ ਵੀ ਆਪਦੇ ਬਣਵਾਇਆ ਸੀਗਾ ਖੰਨੇਓ, ਉਹਦੇ ਹਿਸਾਬ ਨਾਲ tattoo ਪੰਜਾਹ ਪਰਸੈਂਟ ਵਧੀਆ ਤੇ ਰੇਟ ਉਹਦੇ ਮੁਤਾਬਕ ਪੰਜਾਹ ਪਰਸੈਂਟ ਘੱਟ ਆ, ਮਨ ਇੰਨਾ ਫਰਕ ਆ। ਤੇ ਹੁਣ ਆਪਾਂ ਚੱਲਦੇ ਆਂ ਗੇੜਾ ਲਾਉਣ ਬਾਜ਼ਾਰ 'ਚ, ਸਵੇਰ ਦੇ ਬੈਠੇ ਥੱਕੇ ਪਏ ਸੀ, ਉੱਥੇ ਨੀਂਦ ਆਉਣ ਲੱਗ ਗਈ ਹੁਣ ਤਾਂ ਬੈਠਿਆਂ ਨੂੰ। ਤੇ ਪੰਪ ਤੋਂ ਤੇਲ ਪਵਾ ਲਈਏ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਕਿਵੇਂ ਲੱਗੀ ਤੇ tattoo ਕਿਵੇਂ ਦਾ ਲੱਗਿਆ। ਤੇ ਚੈਨਲ ਤੁਹਾਡਾ ਆਪਣਾ ਆਪਣਾ ਸਮਝ ਕੇ ਚੈਨਲ ਸਬਸਕ੍ਰਾਈਬ ਜਰੂਰ ਜਰੂਰ ਕਰ ਦਿਆ ਕਰੋ। ਸੋ ਚੈਨਲ ਹੈਗਾ ਜੀ ਤੁਹਾਡਾ ਆਪਣਾ, ਆਪਣਾ ਚੈਨਲ ਸਮਝ ਕੇ ਇਹਨੂੰ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹੁਣ ਤੱਕ ਸਬਸਕ੍ਰਾਈਬ ਕੀਤਾ ਤੇ ਜਿਹੜੇ ਅੱਗੇ ਕਰਨਗੇ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਸੋ ਮਿਲਦੇ ਹਾਂ ਨੈਕਸਟ blog ਵਿੱਚ ਕੱਲ੍ਹ ਨੂੰ, ਤੇ ਕਰੋ blog ਨੂੰ ਇੰਜੋਏ। ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।